ਵੱਡੀ ਖਬਰ ਹਲਕਾ ਮਜੀਠਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਹੈ। ਗਿਣਤੀ 15 ਤੋਂ ਜ਼ਿਆਦਾ ਦੱਸੀ ਜਾ ਰਹੀ ਹੈ ਤੇ ਕੁਝ ਜਿਹੜੇ ਨੇ ਗੰਭੀਰ ਰੂਪ ਵਿੱਚ ਬਿਮਾਰ ਹੋਏ ਨੇ, ਜਿਨ੍ਹਾਂ ਦਾ ਇਲਾਜ ਪ੍ਰਾਈਵੇਟ ਹਸਪਤਾਲਾਂ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਚੱਲ ਰਿਹਾ ਹੈ। ਉੱਥੇ ਦੇ ਡੀਸੀ ਨੇ ਪਹੁੰਚ ਕੇ ਲੋਕਾਂ ਦੇ ਘਰ ਜਿੱਥੇ ਸੱਥਰ ਵਿਛ ਚੁੱਕੇ ਨੇ, ਜਿੱਥੇ ਲੋਕ ਰੋ ਰੋ ਕੇ ਪਾਗਲ ਨੇ, ਜਿਨ੍ਹਾਂ ਦੇ ਘਰ ਦੇ ਜਿਹੜੇ ਜੀ ਨੇ ਉਹ ਚਲੇ ਗਏ ਨੇ, ਉਹਨਾਂ ਨੂੰ ਹੌਸਲਾ ਦੇਣ ਲਈ ਪਹੁੰਚੇ ਨੇ। ਪਰ ਇੱਥੇ ਸਵਾਲ ਵੱਡਾ ਇਹ ਉੱਠਦਾ ਹੈ ਕਿ ਭਗਵੰਤ ਮਾਨ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ, ਕੀ ਸ਼ਰਾਬ ਨਸ਼ਾ ਨਹੀਂ ਹੈ? ਕਿ ਸ਼ਰਾਬ ਨਾਲ ਵਿਅਕਤੀ ਨਹੀਂ ਮਰਦਾ? ਕੀ ਸ਼ਰਾਬ ਜਿਹੜੀ ਹੈ ਕਹੀ ਜਾਂਦੀ ਹੈ ਕਿ ਪੰਜਾਬ ਦੀ ਬੈਕਬੋਨ ਹੈ, ਜਿੰਨੀ ਇਕਨੋਮੀ ਪੰਜਾਬ ਨੂੰ ਸ਼ਰਾਬ ਤੋਂ ਆਉਂਦੀ ਹੈ, ਕਿਸੇ ਹੋਰ ਚੀਜ਼ ਤੋਂ ਨਹੀਂ ਆਉਂਦੀ, ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਏਗਾ? ਠੇਕੇਦਾਰ ਲਏਗਾ, ਸੀਐਮ ਭਗਵੰਤ ਮਾਨ ਲੈਣਗੇ ਜਾਂ ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਲਏਗਾ? ਇੱਥੇ ਵੱਡੇ ਅਸਤੀਫਿਆਂ ਦੀ ਮੰਗ ਉੱਠੇਗੀ ਕਿ ਕੌਣ ਇੱਥੇ ਆ ਕੇ ਅਸਤੀਫਾ ਦਿੰਦਾ, ਕਿਉਂਕਿ ਜਿਹੜੇ ਲੋਕ ਚਲੇ ਗਏ ਨੇ, ਜਿਨ੍ਹਾਂ ਦੇ ਜਾਨਾਂ ਚਲੇ ਗਈਆਂ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ?